ਤੁਹਾਡੇ ਉੱਪਰ ਇਹ ਲੱਗ ਰਿਹਾ ਹੈ, ਉਹ ਕਹਿੰਦੇ ਸਾਡੇ ਕੋਲ ਇੱਕ ਵੀਡੀਓ ਬਣਾਈ ਹੋਈ ਆ ਜਿਹਦੇ 'ਚ ਉਹ ਤੁਹਾਡੇ ਤੇ ਦੋਸ਼ ਲਾ ਰਹੀ ਹੈ ਕਿ ਮੇਰਾ ਸਹੁਰਾ ਸਾਹਿਬ ਮੇਰੇ ਨਾਲ ਗਲਤ ਹਰਕਤਾਂ ਕਰਨ ਦੀ ਗੱਲ ਕਰ ਰਿਹਾ ਔਰ ਕਹਿੰਦਾ ਕਿ ਜੇ ਤੂੰ ਮੇਰੇ ਨਾਲ ਸਰੀਰਕ ਸੰਬੰਧ ਨਹੀਂ ਬਣਾਉਣੇ ਤੇ ਐਂ ਕਰ ਲਾ, ਐਂ ਕਰ ਲਾ, ਐਂ ਕਰ ਲਾ, ਇਹੋ ਜਿਹੀ ਕੋਈ ਗੱਲ ਜਮਾ ਨਹੀਂ ਕਰਦਾ ਮੈਂ ਤਾਂ।
ਕਾਫੀ ਵਾਰ ਘਟੀਆ ਟੱਚ ਕੀਤਾ ਨਾ ਜੋ ਮੈਂ ਆਪਦੀ ਸੱਸ ਨੂੰ ਕਿਹਾ ਵੀ ਸਹੁਰਾ ਐਂ ਹਰਕਤਾਂ ਕਰਦਾ ਵੀ ਉਹ ਚੱਲ ਮਾਂ ਬਣ ਕੇ ਸਮਝੂਗੀ। ਉਹ ਕਹਿੰਦੀ ਮੇਰੇ ਸਹੁਰੇ ਦਾ ਹੀ ਬੱਚਾ ਲੈ।
ਇਸ ਵਕਤ ਆਪਾਂ ਥਾਣਾ ਸਦਰ।
ਸਤਿ ਸ੍ਰੀ ਅਕਾਲ ਜੀ। ਤੁਸੀਂ ਜੁੜ ਚੁੱਕੇ ਹੋ ਟਾਈਗਰ ਪੰਜਾਬ ਨਿਊਜ਼ ਚੈਨਲ ਨਾਲ ਅਤੇ ਮੈਂ ਹਾਂ SATNAM SINGH. ਅੱਜ ਇਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਕਿ ਜਥੇਬੰਦੀਆਂ, ਮੀਡੀਆ ਕਰਮੀ ਅਤੇ ਪਰਿਵਾਰਕ ਝਗੜੇ ਜਿਹੜੇ ਆ, ਇਹ ਤਿੰਨ ਇੱਕ ਲਾਈਨ 'ਚ ਕਿਉਂ ਆਉਂਦੇ ਆ, ਕੀ ਨੁਕਸਾਨ, ਕੀ ਭਲਾਈ ਭਰਾਈ, ਕੀ ਨਫਾ ਨੁਕਸਾਨ ਹੈ ਇਸ ਗੱਲ ਦਾ। ਆਹ ਖਬਰ 'ਚ ਦਿਖਾਇਆ ਜਾਣ ਵਾਲਾ ਜਿਹੜਾ ਇੱਕ ਅਜਿਹਾ ਪਰਿਵਾਰਕ ਮਸਲਾ ਹੈ ਜਿਹੜਾ ਕਿ ਗੁਪਤ ਪਰਤਾਂ ਰੱਖਣ ਵਾਲਾ ਰਿਸ਼ਤੇ ਨਾਤੇ ਭਰੱਪਾ ਭਾਈਚਾਰਕ ਸਾਂਝ ਹੈ ਸਾਡੇ ਪੰਜਾਬ ਦੀ। ਇਸ ਚੀਜ਼ ਨਾਲ ਕੀ ਹੋਇਆ ਕਿ ਕੁਝ ਕਿਸਾਨ ਯੂਨੀਅਨ ਜਥੇਬੰਦੀਆਂ ਵੱਲੋਂ ਇੱਕ ਪਰਿਵਾਰਕ ਝਗੜੇ ਨੂੰ ਲੈ ਕੇ ਥਾਣਾ ਕੋਟਕਪੂਰਾ ਵਿਖੇ ਧਰਨਾ ਦਿੱਤਾ ਗਿਆ ਅਤੇ ਪੁਲਿਸ ਪ੍ਰਸ਼ਾਸਨ ਨੂੰ ਕਾਨੂੰਨੀ ਕਾਰਵਾਈ ਕਰਨ ਲਈ ਮਜਬੂਰ ਕਰਨ ਵਾਸਤੇ ਇੱਕ ਜਾਮ ਲਗਾਇਆ ਗਿਆ, ਜਿਸ ਦੌਰਾਨ ਧਰਨੇ ਦੌਰਾਨ ਇਹ ਗੱਲ ਉੱਭਰ ਕੇ ਸਾਹਮਣੇ ਆਈ ਵੀ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਹੋਰ ਕਈ ਸਮੱਸਿਆਵਾਂ ਜਿਹੜੀਆਂ ਕਿ ਇਹਨਾਂ ਦੀ ਜ਼ਰੂਰਤ ਮਹਿਸੂਸ ਕਰਦੀਆਂ, ਕਿ ਉਹ ਮਸਲੇ ਧਿਆਨ ਨਹੀਂ ਮੰਗਦੇ। ਸਭ ਤੋਂ ਪਹਿਲਾਂ ਉਧਰ ਧਿਆਨ ਦੇਣ ਦੀ ਬਜਾਏ ਅਸੀਂ ਇੱਕ ਪਰਿਵਾਰਕ ਤੇ ਜਿਹੜੇ ਪਰਦਾ ਨੈਕ ਚੀਜ਼ਾਂ ਉਹਨਾਂ ਨੂੰ ਉਭਾਰ ਕੇ ਦੁਨੀਆ ਦੇ ਸਾਹਮਣੇ ਰਿਸ਼ਤੇ ਨਾਤੇ ਜਿਹੜੇ ਇਹਨਾਂ ਦੇ ਵਿੱਚ ਦਰਾੜ ਪਾਉਣ ਵਾਸਤੇ ਇਹ ਕਰ ਰਹੇ ਹਾਂ, ਕਿ ਦੂਸਰੇ ਪਾਸੇ ਕੋਈ ਪੁਲਿਸ ਡਿਪਾਰਟਮੈਂਟ ਤਫਤੀਸ਼ ਕਰਨ ਉਪਰੰਤ ਕਾਨੂੰਨੀ ਕਾਰਵਾਈ ਕਰਨ ਦੀ ਡਿਊਟੀ ਕਿਸੇ ਦੀ ਨਹੀਂ ਬਣਦੀ ਬਣਦੀ ਹੈ। ਤੀਸਰੇ ਪਾਸੇ ਮੈਂ ਉਹ ਗੱਲ ਕਰਨ ਲੱਗਿਆ ਹਾਂ ਵੀ ਮੀਡੀਆ ਕਰਮੀਆਂ ਦੀ ਦੇਖੋ, ਕੋਈ ਨਾ ਕੋਈ ਵਿਅਕਤੀ ਹਰ ਯੂਨੀਅਨ ਦੇ ਨਾਲ ਜੁੜਿਆ, ਪੱਤਰਕਾਰ ਆਪਣੀ ਯੂਨੀਅਨ ਦੇ ਨਾਲ ਜੁੜਿਆ ਹੈ, ਕਿਸਾਨ ਆਪਣੀ ਯੂਨੀਅਨ ਦੇ ਨਾਲ ਜੁੜਿਆ ਹੈ ਤੇ ਇੱਕ ਪੀੜਤ ਜਿਹੜਾ ਉਹ ਪਰਿਵਾਰ ਇੱਕ ਉਹ ਮਾਣ ਮਰਿਆਦਾ ਦੀ ਅਤੇ ਰਸਮਾਂ ਲੱਜਾਂ ਸ਼ਰਮਾਂ ਦੀ ਮਰਿਆਦਾ ਦੇ ਵਿੱਚ ਉਹ ਜੁੜਿਆ। ਜਦੋਂ ਅਸੀਂ ਇਹ ਤਿੰਨ ਚੀਜ਼ਾਂ ਨੂੰ ਕਿਸੇ ਚੀਜ਼ ਦੀ ਦੁਰਵਰਤੋਂ ਕਰਕੇ ਮੀਡੀਆ ਦੇ ਆਸਰੇ ਰਾਹੀਂ ਦਬਾ ਕੇ ਅਸੀਂ ਇਹ ਲਾਗੂ ਕਰ ਰਹੇ, ਕਿ ਮੈਂ ਪੁੱਛਣਾ ਚਾਹੁੰਦਾ ਕਿ ਜੇ ਕਿ ਮੀਡੀਆ ਦੇ ਕਿਸੇ ਕਰਮੀ ਦੇ ਪਰਿਵਾਰ 'ਚ ਅਜਿਹਾ ਝਗੜਾ ਹੋਵੇ, ਉਹ ਆਪਣੀ ਮਾਂ, ਭੈਣ ਅਤੇ ਪਿਓ ਜਾਂ ਬਜ਼ੁਰਗ ਕੋਲੋਂ ਅਜਿਹੇ ਸਵਾਲ ਪੁੱਛੂਗਾ ਜਿਹੜੇ ਕਿ ਵੀਡੀਓ ਦੇ ਵਿੱਚ ਪੁੱਛੇ ਜਾ ਰਹੇ ਆ? ਦੂਸਰੀ ਗੱਲ ਆ, ਕਿਸਾਨ ਯੂਨੀਅਨ ਜਥੇਬੰਦੀਆਂ ਨੂੰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਹੈ ਵੀ ਕੀ ਜਿੰਨੇ ਰਿਸ਼ਤੇ ਨਾਤੇ ਆਪਣੇ ਵੀ ਇਸ ਸਮਾਜ ਦੇ ਵਿੱਚ ਹੀ ਹਨ ਅਕਸਰ, ਕਿ ਜਦੋਂ ਵੀ ਕਿਤੇ ਆਪਣੇ ਪਰਿਵਾਰਾਂ 'ਚ ਝਗੜਾ ਹੋਵੇ, ਆਪਾਂ ਇਸ ਤਰ੍ਹਾਂ ਥਾਣੇ ਝਗੜੇ ਦੇ ਕੇ ਅਜਿਹੀਆਂ ਗੁਪਤ ਗੱਲਾਂ ਪਰਿਵਾਰ ਦੇ ਜੀਆਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਵੀ ਰੌਲਾ ਕਿੱਥੋਂ ਪਿਆ, ਝਗੜਾ ਕੀ ਹੈਗਾ, ਕੀ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ, ਉਹਨਾਂ ਤੇ ਪਰਦਾ ਪਾਇਆ ਜਾਊ। ਜੇਕਰ ਇੱਕ ਯੂਨੀਅਨ ਤੋਂ ਬਾਹਰ ਕੋਈ ਪਰਿਵਾਰ ਲੱਜ ਸ਼ਰਮ ਰਸਮਾਂ ਰਿਵਾਜਾਂ ਦੀ ਮਰਿਆਦਾ ਦੇ ਵਿੱਚ ਮੈਨੂੰ ਉਹਨਾਂ ਦਾ ਮੈਂਬਰ ਬਣ ਕੇ ਪਰਦੇ ਢੱਕਦਾ ਹੈ, ਤੇ ਫਿਰ ਸਾਨੂੰ ਦੋ ਮੀਡੀਆ ਅਤੇ ਕਿਸਾਨ ਯੂਨੀਅਨ ਜਥੇਬੰਦੀ ਜਿਹੜੀ ਆ, ਸਾਨੂੰ ਕੀ ਜ਼ਰੂਰਤ ਹੈਗੀ ਆ ਵੀ ਅਸੀਂ ਕਿਸੇ ਦੇ ਜਾ ਕੇ ਇਸ ਤਰ੍ਹਾਂ ਜਨਤਕ ਤੌਰ ਤੇ ਕਿਸੇ ਦਾ ਨਾਮ ਬੁਲਾਇਆ ਜਾਵੇ, ਮੈਨੂੰ ਇਹ ਮਾੜੇ ਕੰਮ ਲਈ ਇਹਨੇ ਐਂ ਕਿਹਾ, ਮੈਨੂੰ ਐਂ ਕਿਹਾ, ਜਦੋਂ ਕਿ ਇਸ ਦਾ ਕੋਈ ਸਬੂਤ ਜ਼ਾਹਰ ਨਹੀਂ ਹੁੰਦਾ। ਬਿਲਕੁਲ ਇਹ ਸਰਾਸਰ ਜਿਹੜਾ ਕਿਸੇ ਵੀ ਵਿਅਕਤੀ ਦੇ ਨਾਲ ਧੱਕਾ ਹੈ, ਉਹਦਾ ਮਨੋਬਲ ਥੱਲੇ ਡੇਗਣ ਵਾਸਤੇ ਆ। ਵੱਡੀ ਉਮਰ ਦੇ ਬਜ਼ੁਰਗਾਂ ਤੱਕ ਕੀ ਅਜਿਹੇ ਸਵਾਲ ਪੁੱਛੇ ਜਾ ਸਕਦੇ ਆ? ਕੀ ਸਾਡੀ ਭੈਣ ਜੀ ਨੂੰਹ ਰਾਣੀ ਮਹਿਲਾ, ਕੀ ਉਹਨੂੰ ਸਵਾਲ ਪੁੱਛੇ ਜਾ ਸਕਦੇ ਮੀਡੀਆ ਵੱਲੋਂ, ਕੀ ਆਖਿਆ, ਕਿਵੇਂ ਗੱਲ ਹੋਈ, ਉਹ ਐਂ ਆਂਦੇ, ਉਹ ਇਹ ਨਹੀਂ। ਇਹ ਚੀਜ਼ਾਂ ਜਿਹੜੀਆਂ ਇਹ ਸਮਾਜ ਸੁਧਾਰਨ ਦੇ ਵਾਸਤੇ ਹੀ ਮੀਡੀਆ ਨੂੰ ਮਾਈਕਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਹਾਲਾਂਕਿ ਪਰਿਵਾਰਾਂ ਦੇ ਵਿੱਚ ਪਾੜ ਪਾਉਣ ਲਈ ਗੁਰੇਜ਼ ਕਰਨੀ ਚਾਹੀਦੀ। ਦੂਸਰੇ ਨੰਬਰ ਤੇ ਕਿਸਾਨ ਯੂਨੀਅਨਾਂ ਨੂੰ ਵੀ ਜਿਹੜੇ ਹੈਗੇ ਉਹ ਇਹ ਜਿਹੜੀ ਲਾਜ ਸ਼ਰਮ ਮਾਣ ਮਰਿਆਦਾ ਦੀ ਚੀਜ਼ ਆ, ਉਹਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਪੁਲਿਸ ਡਿਪਾਰਟਮੈਂਟ ਆਪਣੇ ਸਿਰੋਂ ਇਸੇ ਕੰਮ ਦੀ ਤਨਖਾਹ ਲੈਂਦਾ, ਯਕੀਨ ਨਾਲ ਮਾਨ ਨਾਲ ਤਫਤੀਸ਼ ਕਰੇ, ਤਫਤੀਸ਼ ਉਪਰੰਤ ਜੋ ਵੀ ਨਿਯਮ ਬਣਦਾ ਕਾਰਵਾਈ ਕੀਤੀ ਜਾਵੇ ਜਾਂ ਮਸਲੇ ਦਾ ਹੱਲ ਕੀਤਾ ਜਾਵੇ। ਪਰ ਇੱਥੇ ਇਹ ਜਿਹੜੀਆਂ ਦੋਵੇਂ ਚੀਜ਼ਾਂ ਸਾਹਮਣੇ ਆਈਆਂ ਤੇ ਤੀਜੀ ਪਰਿਵਾਰ ਦੀ ਬੇਇੱਜ਼ਤੀ ਸ਼ਰੇਆਮ ਹੋਈ, ਸਾਹਮਣੇ ਪੁੱਛਿਆ ਜਾਂਦਾ, ਅਸ਼ਲੀਲ ਗੱਲਾਂ ਪੁੱਛੀਆਂ ਜਾਂਦੀਆਂ, ਇਹਦੇ ਨਾਲ ਪਰਿਵਾਰ ਵੀ ਜਿਹੜਾ ਉਹ ਵੀ ਸਮਾਜ ਦੇ ਵਿੱਚ ਮੁੜ ਤੋਂ ਜਿਊਣ ਦੇ ਲਾਇਕ ਨਹੀਂ ਰਹਿ ਜਾਂਦਾ। ਜਿਸ ਤਰ੍ਹਾਂ ਕਿ ਵੱਡੀ ਉਮਰ ਦੇ ਬਜ਼ੁਰਗ ਨੂੰ ਪੁੱਛਿਆ ਜਾਂਦਾ ਇਹ ਗੱਲਾਂ ਵੀ ਹੈ, ਇੱਕ ਕੁੜੀਆਂ ਨੂੰ ਪੁੱਛੀਆਂ ਜਾਂਦੀਆਂ, ਇਹ ਜਾਇਜ਼ ਨਹੀਂ ਹੈਗੀਆਂ। ਤੁਸੀਂ ਬਾਕੀ ਸਾਰਾ ਪੰਜਾਬ ਪੀੜਤ ਲੋਕ ਜਾਂ ਆਮ ਲੋਕ ਪਬਲਿਕ ਨੂੰ ਮੈਂ ਇਹ ਬੇਨਤੀ ਕਰਦਾ ਵੀ ਜੇਕਰ ਇਹ ਮੇਰੀਆਂ ਗੱਲਾਂ ਸਹੀ ਹਨ ਤਾਂ ਤੁਸੀਂ ਕਮੈਂਟਾਂ ਦੇ ਰੂਪ ਵਿੱਚ ਜ਼ਰੂਰ ਦੱਸਣਾ ਵੀ ਜਥੇਬੰਦੀਆਂ ਦੀ ਡਿਊਟੀ ਬਣਦੀ ਕੀ ਹੈ, ਮੀਡੀਆ ਦੀ ਡਿਊਟੀ ਬਣਦੀ ਕੀ ਹੈ, ਰਸਤੇ ਕਿਹੜੇ ਪੈ ਚੱਲੇ। ਇਹਨਾਂ ਰਸਤਿਆਂ ਦੇ ਵਿੱਚ ਮੀਡੀਆ ਨੂੰ ਵੀ ਮੁਸ਼ਕਲਾਂ ਆ ਸਕਦੀਆਂ ਹਨ, ਯੂਨੀਅਨਾਂ ਨੂੰ ਵੀ ਮੁਸ਼ਕਲਾਂ ਆ ਸਕਦੀਆਂ ਹਨ, ਤੇ ਪਰਿਵਾਰਾਂ ਦੀ ਤਾਂ ਜਿਹੜੀ ਮਿੱਟੀ ਪੱਟੀ ਦੀ ਬੇਇੱਜ਼ਤੀ ਪਰਦੇ ਜ਼ਾਹਰ ਹੁੰਦੇ, ਉਹ ਤਾਂ ਉਹਨਾਂ ਦਾ ਤਾਂ ਨੁਕਸਾਨ ਜਿਹੜਾ ਹੋਣਾ ਹੀ ਹੈ। ਇਸ ਲਈ ਮੈਂ ਸਾਰਿਆਂ ਤੋਂ ਜੇਕਰ ਵੱਧ ਘੱਟ ਬੋਲਿਆ ਗਿਆ ਹੋਵੇ ਫਿਰ ਵੀ ਉੱਪਰ ਪਹਿਲਾਂ ਕਹੇ ਗਏ ਦੋਸਤਾਂ ਤੋਂ ਮਾਫੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।